ਲਗਭਗ 50 ਤੋਂ 60 ਕਿੱਲਿਆਂ ਦੇ ਅੱਜ ਤੱਕ ਆਪਾਂ ਪੱਧਰ ਕਰਤੇ ਆ। 1300 ਏਕੜ ਜ਼ਮੀਨ ਆਪਾਂ ਕਿਸਾਨਾਂ ਦੀ ਪੱਧਰ ਕਰਕੇ ਦੇਣੀ ਆ, ਭਾਵੇਂ ਉਹ ਰਾਵੀ ਦਰਿਆ ਤੋਂ ਪਾਰ ਆ ਤੇ ਭਾਵੇਂ ਇੱਧਰਲੇ ਬੰਨੇ ਆ, ਜਿਹੜੀ ਦਰਿਆ ਨੇ ਮਾਰ ਕਰਕੇ, ਹੜ੍ਹ ਨੇ ਕਿਸਾਨਾਂ ਨੂੰ ਬੇਜ਼ਮੀਨੇ ਕੀਤਾ ਵਾ। ਅੱਜ ਕੱਲ੍ਹ ਤੇ ਕਿਸੇ ਨੂੰ ਮੰਗਿਆ ਟਰੈਕਟਰ ਨਹੀਂ ਕੋਈ ਦਿੰਦਾ। ਇਹ ਨੌਜਵਾਨ 8-8, 10-10 ਲੱਖ ਦੇ ਟਰੈਕਟਰ ਲੈ ਕੇ ਲੋਕਾਂ ਦੀ ਸੇਵਾ ਕਰ ਰਹੇ ਨੇ। ਅੱਜ ਵੇਖੋ, ਜਿਹੜਾ ਮੁੱਖ ਮੰਤਰੀ ਸਾਡੇ ਇੱਥੇ ਅਜਨਾਲੇ ਦੇ ਲਾਗੇ ਭਲੇ ਪਿੰਡ ਪਹੁੰਚਿਆ, ਇਹ 10 ਤੋਂ 12 ਪਿੰਡ ਲੋਕਾਂ ਨੂੰ ਪਿੰਡਾਂ ਦੇ ਵਿੱਚੋਂ ਚੁੱਕ ਕੇ ਉਹਨਾਂ ਨੂੰ ਚੈੱਕ ਵੰਡੇ ਗਏ। ਦੂਜਿਆਂ ਦਾ ਕੀ? ਦੂਜੇ ਹਜੇ ਤੱਕ ਕਦੋਂ ਚੈੱਕ ਦਿਓਗੇ? ਕੋਈ ਡੇਟ ਫਿਕਸ ਕੀਤੀ ਵੀ ਇਹਨਾਂ ਚੈੱਕ ਵੰਡੇ ਜਾਣਗੇ? ਬਸ ਇਹ ਡਰਾਮਾ ਖੇਡਿਆ, 10-10, 15-15 ਬੰਦੇ ਖੜੇ ਕਰਕੇ ਵੀ ਅਸੀਂ ਚੈੱਕ ਵੰਡ ਤੇ। ਹਜ਼ਾਰਾਂ ਹੀ ਏਕੜ, 5 ਲੱਖ ਏਕੜ ਫਸਲ ਬਰਬਾਦ ਹੋਈ ਆ ਤੇ ਘਰ ਢਹੇ ਨੇ, ਇੰਨੀਆਂ ਮੌਤਾਂ ਹੋਈਆਂ, ਇੰਨੇ ਪਸ਼ੂ ਮਰੇ ਨੇ, ਉਹਨਾਂ ਦਾ ਮੁਆਵਜ਼ਾ ਕਦੋਂ ਵੰਡੋਗੇ? ਸਰਕਾਰ ਜਿਹੜੀ ਆ ਫੇਲ ਨਜ਼ਰ ਆ ਰਹੀ ਭਗਵੰਤ ਮਾਨ ਦੀ। ਇਹੋ ਹੀ ਪੰਜਾਬ ਪੁਲਿਸ ਨੌਜਵਾਨਾਂ ਦੇ ਚਲਾਨ ਕੱਟਦੀ ਸੀ ਟਰੈਕਟਰਾਂ ਦੇ ਵੀ ਇਹਨਾਂ ਵੱਡੇ ਵੱਡੇ ਟਾਇਰ ਪਾ ਲਏ ਆ, ਵੱਡੇ ਵੱਡੇ 4x4 tractor ਆ। ਉਹ ਅੱਜ 4x4 tractor ਬੰਨ੍ਹ ਬੰਨ੍ਹਣ 'ਚ ਕਾਮਯਾਬ ਆਏ ਆ। ਜਦੋਂ ਸਰਕਾਰ ਫੇਲ ਹੋਈ ਆ, ਸਰਕਾਰ ਕੋ ਬੰਨ੍ਹ ਨਹੀਂ ਬੱਝੇ, ਇਹਨਾਂ 4x4 ਟਰੈਕਟਰਾਂ ਨੇ ਅੱਗੇ ਹੋ ਕੇ ਦਰਿਆਵਾਂ ਦੇ ਮੂੰਹ ਮੋੜੇ ਨੇ।
ਪਰ ਦੂਜੇ ਪਾਸੇ ਕੁਝ ਲੋਕ ਤੁਹਾਡੇ ਤੇ ਸਵਾਲ ਵੀ ਚੁੱਕਦੇ ਨੇ, ਕਹਿੰਦੇ ਜਥੇਬੰਦੀਆਂ ਬਦਲੀ ਜਾਂਦੀਆਂ ਨੇ, ਇੱਕ ਝੰਡਾ ਫੜ ਲਿਆ, ਦੂਜਾ ਝੰਡਾ ਫੜ ਲਿਆ, ਤੀਜਾ ਝੰਡਾ ਫੜ ਲਿਆ ਪਲਵਿੰਦਰ ਸਿੰਘ ਮਾਹਲ ਹੋਣਾਂ ਨੇ। ਕਈ ਪੈਸਿਆਂ ਦੇ ਇਲਜ਼ਾਮ ਵੀ ਤੁਹਾਡੇ ਤੇ ਲਗਾ ਰਹੇ ਨੇ।
ਉਹ ਪਹਾੜੇ ਦੇ ਟੱਟੂ ਆ, ਸਰਕਾਰ ਦੇ ਪੱਖ 'ਚ ਭੁਗਤ ਰਹੇ ਨੇ। ਆਪਣੇ ਆਪ ਨੂੰ ਜਥੇਬੰਦੀਆਂ ਦੇ ਆਗੂ ਕਹਿਣਾ ਤੇ ਭੁਗਤਣਾ ਸਰਕਾਰ ਵਾਲੇ ਪਾਸੇ, ਕਿਸਾਨ ਆਗੂਆਂ ਤੇ ਸਵਾਲ ਉਠਾਉਣੇ। ਜਿਹਦੀ ਉਹ ਬੀਬੀ ਦੀ ਗੱਲ ਕਰਨ ਡੇ ਆ ਨਾ, ਉਹਨੂੰ ਬੀਬੀ ਨੂੰ ਪੁੱਛੋ ਵੀ ਕੁੱਕੜਾਂ ਵਾਲੇ ਰੈਲੀ ਦੇ ਵਿੱਚ ਤੂੰ 10,000 ਦਾ ਕਹਿੰਦੀ ਸੀ ਮੈਂ ਇਕੱਲੀ ਇਕੱਠ ਕਰੂੰਗੀ ਤੇ ਚਾਨਣੀਆਂ ਵੇਖ ਕੇ ਰੋਨੀ ਹਾਂ। ਉਦੋਂ ਮਾਹਲ ਹੁਣਾਂ ਦੀ ਜਥੇਬੰਦੀ ਨੇ ਆਣ ਕੇ ਜਿਹੜਾ ਤੇਰਾ ਪੰਡਾਲ ਭਰਿਆ ਸੀ, ਭੁੱਲ ਨਹੀਂ ਜਾਈਦਾ ਹੁੰਦਾ, ਹਰੇਕ ਗੱਲਾਂ ਯਾਦ ਰੱਖੀ ਦੀਆਂ ਹੁੰਦੀਆਂ ਵਾ। ਜਦੋਂ ਕਿਸਾਨ ਮਰਿਆ, ਗਰੀਬ ਨੇ ਕਿਸਾਨ ਦੇ ਖੇਤ 'ਚ ਕੰਮ ਕਰਨਾ ਸੀ, ਉਹਨੂੰ ਦਿਹਾੜੀ ਨਹੀਂ ਮਿਲੀ, ਉਹਨੂੰ ਕੰਮ ਨਹੀਂ ਮਿਲਿਆ, ਉਹਦੇ ਘਰੇ ਰਾਸ਼ਨ ਨਹੀਂ। ਜਿਹੜਾ ਮਜ਼ਦੂਰ ਆ, ਉਹ ਉਹੋ ਹੀ ਕਮਾਉਂਦਾ ਤੇ ਉਹੋ ਹੀ ਖਾਂਦਾ ਵਾ। ਜਿੰਨਾ ਚਿਰ ਹੜ੍ਹ ਆਏ ਰਹੇ, ਉਹਦੇ ਘਰ ਦੇ ਵਿੱਚ ਸਾਰਾ ਸਮਾਨ ਮੁੱਕ ਗਿਆ ਤੇ ਉਹਨੂੰ ਉਹਦੀ ਮਜਬੂਰੀ ਸੀ ਸੜਕਾਂ ਤੇ ਆਉਣ ਦੀ, ਸਮਾਨ ਲੈਣ ਦੀ। ਉਹਦੇ ਘਰ 'ਚ ਕੁਝ ਨਹੀਂ, ਉਹਦੇ ਬੱਚੇ ਭੁੱਖੇ। ਇਸ ਕਰਕੇ ਇਹੋ ਜਿਹਾ ਪ੍ਰੋਪਗੈਂਡਾ ਨਹੀਂ ਹੋਣਾ ਚਾਹੀਦਾ।
ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿੱਥੇ ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ, ਐਨਜੀਓ ਵੱਲੋਂ ਲਗਾਤਾਰ ਜਿਹੜੇ ਆ ਕਿਸਾਨਾਂ ਦੀ ਜ਼ਮੀਨ ਵਾਹੀਯੋਗ ਬਣਾਉਣ ਦੇ ਵਿੱਚ ਵੱਡੇ ਉਪਰਾਲੇ ਕੀਤੇ ਜਾ ਰਹੇ, ਉੱਥੇ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ ਪਿਛਲੇ ਲਗਭਗ 1 ਮਹੀਨੇ ਤੋਂ ਕਿਸਾਨਾਂ ਦੀ ਜ਼ਮੀਨ ਨੂੰ ਵਾਹੀਯੋਗ ਬਣਾਉਣ ਦੇ ਵਿੱਚ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਸੂਬਾ ਪ੍ਰਧਾਨ ਪਲਵਿੰਦਰ ਸਿੰਘ ਮਾਹਲ ਸਾਡੇ ਨਾਲ ਨੇ। ਮਾਹਲ ਸਾਹਿਬ, ਕਿਸ ਤਰ੍ਹਾਂ ਇਹ ਸੇਵਾ ਨਿਭਾਈ ਜਾ ਰਹੀ ਆ, ਕਿੰਨੇ ਦਿਨ ਤੋਂ ਨਿਭਾ ਰਹੀ ਆ ਤੇ ਹੁਣ ਤੱਕ ਕਿੰਨੇ ਕੁ ਏਕੜ ਜ਼ਮੀਨ ਜਿਹੜੀ ਆ ਤੁਹਾਡੇ ਵੱਲੋਂ ਵਾਹੀਯੋਗ ਬਣਾਉਣ ਦੇ ਵਿੱਚ ਵੱਡਾ ਉਪਰਾਲਾ ਕੀਤਾ ਗਿਆ ਜੀ?
ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ ਕਿਸਾਨਾਂ ਨੂੰ ਮੁੜ ਵਸੇਬਾ ਕਰਨ ਲਈ, ਤੇ ਲਗਭਗ 50 ਤੋਂ 60 ਕਿੱਲਿਆਂ ਦੇ ਅੱਜ ਤੱਕ ਆਪਾਂ ਪੱਧਰ ਕਰਤੇ ਆ। 1300 ਏਕੜ ਜ਼ਮੀਨ ਆਪਾਂ ਕਿਸਾਨਾਂ ਦੀ ਪੱਧਰ ਕਰਕੇ ਦੇਣੀ ਆ, ਭਾਵੇਂ ਉਹ ਰਾਵੀ ਦਰਿਆ ਤੋਂ ਪਾਰ ਆ ਤੇ ਭਾਵੇਂ ਇੱਧਰਲੇ ਬੰਨੇ ਆ, ਜਿਹੜੀ ਦਰਿਆ ਨੇ ਮਾਰ ਕਰਕੇ ਹੜ੍ਹ ਨੇ ਕਿਸਾਨਾਂ ਨੂੰ ਬੇਜ਼ਮੀਨੇ ਕੀਤਾ ਵਾ। ਤੇ ਲਗਾਤਾਰ ਨੌਜਵਾਨਾਂ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ। ਜਿਹੜੇ ਲੋਕੀ ਆ, ਦਾਨੀ ਸੱਜਣ ਆ, ਸਾਡੇ ਨਾਲ ਐਨਜੀਓ ਜੁੜੀਆਂ, ਉਹ ਤੇਲ ਦੀ ਸੇਵਾ ਕਰ ਰਹੇ ਨੇ, ਦਾਨੀ ਸੱਜਣ ਉੱਦਾਂ ਵੀ ਤੇਲ ਦੀ ਸੇਵਾ ਕਰ ਰਹੇ ਨੇ। ਸਾਡਾ ਇਹਦੇ ਵਿੱਚ ਇੰਨਾ ਹੀ ਆ ਵੀ ਆਪਾਂ ਵਿੱਚ ਆਣ ਕੇ ਖਲੋਤੇ ਆ। ਨਵੇਂ ਟਰੈਕਟਰ ਵੱਡੇ 4x4 ਲੈ ਕੇ ਜਿਹੜੇ ਨੌਜਵਾਨ ਆ, ਉਹ ਆਪਣੇ ਟਰੈਕਟਰ ਇੱਥੇ ਭੰਨ ਰਹੇ ਆ, ਖੁੱਭ ਵੀ ਰਹੇ ਆ। ਇੱਕ ਰਾਵੀ ਦਰਿਆ ਤੋਂ ਪਾਰ ਆਉਂਦੇ, ਉਦੋਂ ਸਾਡਾ ਇੱਕ ਟਰੈਕਟਰ ਡੁੱਬ ਵੀ ਚੱਲਿਆ ਏ, ਪਰ ਨੌਜਵਾਨ ਫਿਰ ਵੀ ਨਹੀਂ ਪਰਵਾਹ ਕਰ ਰਹੇ। ਅੱਜ ਕੱਲ੍ਹ ਤੇ ਕਿਸੇ ਨੂੰ ਮੰਗਿਆ ਟਰੈਕਟਰ ਨਹੀਂ ਕੋਈ ਦਿੰਦਾ। ਇਹ ਨੌਜਵਾਨ 8-8, 10-10 ਲੱਖ ਦੇ ਟਰੈਕਟਰ ਲੈ ਕੇ ਲੋਕਾਂ ਦੀ ਸੇਵਾ ਕਰ ਰਹੇ ਨੇ। ਇਸ ਕਰਕੇ ਐਨਜੀਓ ਹੋਰ ਲੱਗੀਆਂ ਨੇ, ਕਾਰ ਸੇਵਾ ਲੱਗੀਆਂ ਨੇ, ਹੋਰ ਸੰਸਥਾ ਲੱਗੀਆਂ ਨੇ, ਸਾਰੀਆਂ ਇਹਨਾਂ ਮੁੜ ਵਸੇਬਾ ਜਿਹੜਾ ਕਿਸਾਨਾਂ ਦਾ ਕਰ ਰਿਹਾ। ਦੂਜੇ ਬੰਨੇ ਸਰਕਾਰ ਦੀ ਗੱਲ ਕਰ ਲਓ ਤੇ ਜਿਹੜੀ ਸਰਕਾਰ ਆ ਉਹ ਫੇਲ ਨਜ਼ਰ ਆ ਰਹੀ ਆ। ਸਰਕਾਰ ਨੇ ਤੇ ਬਾਹਾਂ ਖੜੀਆਂ ਕਰਤੀਆਂ, ਸਰੈਂਡਰ ਕਰ ਲਿਆ ਵੀ ਸਾਨੂੰ ਦਾਨ ਕਰੋ, ਅਸੀਂ ਲੋਕਾਂ ਦੇ ਵਿੱਚ ਵੰਡਣਾ। ਸਰਕਾਰਾਂ ਆਪਣੇ ਕੋਲੋਂ ਵੰਡਦੀਆਂ ਹੁੰਦੀਆਂ ਕਿ ਲੋਕਾਂ ਕੋਲ ਲੈ ਕੇ ਵੰਡਦੀਆਂ ਹੁੰਦੀਆਂ? ਹਜੇ ਵੀ ਵੇਖੋ ਤੁਸੀਂ ਆ ਪਿੰਡ ਘਮਰਾ ਚ ਆਏ ਜੋ, ਤੁਹਾਡਾ ਮਾਹਲਾ ਸਾਹਿਬ ਧੰਨਵਾਦ ਆ। ਇੱਥੇ ਹਜੇ ਤੱਕ ਵੀ ਨਹੀਂ ਕੋਈ ਮੀਡੀਆ ਪਹੁੰਚਿਆ। ਤੇ ਆਹ ਡੀਸੀ ਸਾਹਿਬ ਨੂੰ ਦੱਸਣਾ ਚਾਹੁੰਦੇ ਆ ਵੀ ਹਜੇ ਵੀ ਖੇਤਾਂ ਦੇ ਵਿੱਚ ਇਹ ਸੈਂਕੜਿਆਂ ਹਿਸਾਬ ਨਾਲ ਜਿਹੜਾ ਪਾਣੀ ਭਰਿਆ, ਉਹਨਾਂ ਕਣਕ ਕਦੋਂ ਬੀਜਣੀ ਆ ਕਿਸਾਨਾਂ ਨੇ? ਇੱਕ ਫਸਲ ਤੇ ਉਹਨਾਂ ਦੀ ਮਾਰੀ ਗਈ ਤੇ ਗਾਂਹ ਵਾਲੀ ਜਿਹੜੀ ਫਸਲ ਆ ਉਹ ਵੀ ਮਾਰੀ ਜਾਣੀ ਆ ਜੇ ਪ੍ਰਸ਼ਾਸਨ ਨੇ ਇਹਦੇ ਵੱਲ ਧਿਆਨ ਨਾ ਦਿੱਤਾ। ਭਗਵੰਤ ਮਾਨ ਦੀ ਸਰਕਾਰ ਹੜ੍ਹਾਂ 'ਚ ਫੇਲ ਨਜ਼ਰ ਆ ਰਹੀ ਹੈ ਜੀ।
ਜਿਸ ਤਰ੍ਹਾਂ ਤੁਸੀਂ ਆ ਖੇਤੀ ਨੂੰ ਵਾਹੀਯੋਗ ਬਣਾਉਣ ਦੇ ਵਿੱਚ ਵੱਡਾ ਯੋਗਦਾਨ ਪਾਇਆ, ਪਰ ਇਹਨਾਂ ਨੂੰ ਕਿਤੇ ਨਾ ਕਿਤੇ ਖਾਦ ਦੀ ਜ਼ਰੂਰਤ ਪਏਗੀ, ਇੱਥੇ ਬੀਜ ਦੀ ਜ਼ਰੂਰਤ ਪਏਗੀ। ਹੋਰ ਲੰਮੇ ਸਮੇਂ ਤੱਕ ਮੈਨੂੰ ਲੱਗਦਾ ਮੋਟਰਾਂ ਵੀ ਸਮਰਸੀਬਲ ਖਤਮ ਹੋ ਗਈਆਂ ਇਲਾਕੇ ਦੀਆਂ।
ਬਿਲਕੁਲ, ਜਿਹੜੀ ਖਾਦ ਬੀਜ ਦੀ ਗੱਲ ਆ, 2000 ਏਕੜ ਦੀ ਖਾਦ ਬੀਜ ਸਾਡੀ ਜਥੇਬੰਦੀ ਵੱਲੋਂ ਵੰਡਿਆ ਜਾਣਾ, ਨਾਲ ਡੀਜ਼ਲ। ਜਿਹੜਾ ਛੋਟਾ ਕਿਸਾਨ ਹੈ, 1 ਕਿੱਲੇ ਤੋਂ ਲੈ ਕੇ 5 ਏਕੜ ਤੱਕ, ਜਿਹਦਾ ਟਰੈਕਟਰ ਨਹੀਂ ਹੈਗਾ, ਉਹਦੀਆਂ ਲਿਸਟਾਂ ਤਿਆਰ ਕੀਤੀਆਂ ਜਾ ਰਹੀਆਂ ਨੇ। ਉਹਦੀ ਆਪ ਜ਼ਮੀਨ ਆਪਾਂ ਬੀਜ ਕੇ ਦੇਣੀ ਹੈ ਮਾਹਲਾ ਸਾਹਿਬ, ਉਹਨੂੰ ਕੋਈ ਵੀ ਨਾ ਟਰੈਕਟਰ ਮੰਗਣ ਦੀ ਲੋੜ ਆ। ਵੱਟਾਂ ਤੱਕ ਪਾ ਕੇ ਜਥੇਬੰਦੀ ਨੇ ਪ੍ਰਣ ਕੀਤਾ ਵੀ ਉਹਦੀਆਂ ਵੱਟਾਂ ਵੀ ਪਾ ਕੇ ਦੇਵਾਂ। ਜਿਹੜਾ ਛੋਟਾ ਜ਼ਿਮੀਂਦਾਰ ਆ, ਜਿਹਦੇ ਕੋਲ ਘਰੇ ਟਰੈਕਟਰ ਆ, ਉਹਨੂੰ ਖਾਦ ਤੇ ਬੀਜ ਦੇਵਾਂਗੇ, ਉਹ ਆਪਦੇ ਟਰੈਕਟਰ ਨਾਲ ਬੀਜੇ। ਜਿਹਦੇ ਕੋਲ ਨਹੀਂ ਟਰੈਕਟਰ ਹੈਗਾ, ਉਹਨੂੰ ਜਥੇਬੰਦੀ ਬੀਜ ਕੇ ਵੀ ਦੇਊਗੀ। ਵੱਡਾ ਉਪਰਾਲਾ ਕਰ ਰਹੀ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਨਹੀਂ, ਤਰਨਤਾਰਨ ਦੇ ਵਿੱਚ ਹਰੀਕੇ ਵਾਲੇ ਪਾਸੇ ਵੀ ਪੈਲੀਆਂ ਪੱਧਰ ਕੀਤੀਆਂ ਜਾ ਰਹੀਆਂ ਲਗਾਤਾਰ, ਉਧਰ ਵੀ ਬੀਜ ਖਾਦ ਜਿਹੜਾ ਵੰਡਿਆ ਜਾ ਰਿਹਾ। ਇਸ ਕਰਕੇ ਜਥੇਬੰਦੀ ਵੱਲੋਂ ਇਹ ਉਪਰਾਲਾ ਵੀ ਕਿਸਾਨਾਂ ਦੀ ਬਾਂਹ ਫੜੀਏ, ਕਿਸਾਨਾਂ ਨੂੰ ਉਠਾਈਏ। ਜਿਹੜੀ ਸਰਕਾਰ ਆ, ਅੱਜ ਵੇਖੋ ਜਿਹੜਾ ਮੁੱਖ ਮੰਤਰੀ ਸਾਡੇ ਇੱਥੇ ਅਜਨਾਲੇ ਦੇ ਲਾਗੇ ਭਲੇ ਪਿੰਡ ਪਹੁੰਚਿਆ, ਇਹ 10 ਤੋਂ 12 ਪਿੰਡ ਲੋਕਾਂ ਨੂੰ ਪਿੰਡਾਂ ਦੇ ਵਿੱਚੋਂ ਚੁੱਕ ਕੇ ਉਹਨਾਂ ਨੂੰ ਚੈੱਕ ਵੰਡੇ ਗਏ। ਦੂਜਿਆਂ ਦਾ ਕੀ, ਦੂਜੇ ਹਜੇ ਤੱਕ ਕਦੋਂ ਚੈੱਕ ਦਿਓਗੇ? ਕੋਈ ਡੇਟ ਫਿਕਸ ਕੀਤੀ ਵੀ ਇਹਨਾਂ ਚੈੱਕ ਵੰਡੇ ਜਾਣਗੇ? ਬਸ ਇਹ ਡਰਾਮਾ ਖੇਡਿਆ, 10-10, 15-15 ਬੰਦੇ ਖੜੇ ਕਰਕੇ ਵੀ ਅਸੀਂ ਚੈੱਕ ਵੰਡ ਤੇ। ਹਜ਼ਾਰਾਂ ਹੀ ਏਕੜ, 5 ਲੱਖ ਏਕੜ ਫਸਲ ਬਰਬਾਦ ਹੋਈ ਆ ਤੇ ਘਰ ਢਹੇ ਨੇ, ਇੰਨੀਆਂ ਮੌਤਾਂ ਹੋਈਆਂ, ਇੰਨੇ ਪਸ਼ੂ ਮਰੇ ਨੇ, ਉਹਨਾਂ ਦਾ ਮੁਆਵਜ਼ਾ ਕਦੋਂ ਵੰਡੋਗੇ? ਸਰਕਾਰ ਜਿਹੜੀ ਆ ਫੇਲ ਨਜ਼ਰ ਆ ਰਹੀ ਭਗਵੰਤ ਮਾਨ ਦੀ।
ਜਿਸ ਤਰ੍ਹਾਂ ਟਰੈਕਟਰਾਂ ਦੀ ਗੱਲ ਕਰੀਏ, ਤੁਸੀਂ ਕਿਹਾ ਵੀ 5-5, 10-10 ਲੱਖ ਦੇ ਟਰੈਕਟਰ ਨੌਜਵਾਨਾਂ ਵੱਲੋਂ ਭੱਲੇ ਜਾ ਰਹੇ ਆ।
ਤੇ ਜਿਸ ਤਰ੍ਹਾਂ ਗੱਲ ਕਰੀਏ ਵੀ ਵਾਕਿਆ ਹੀ ਨੌਜਵਾਨਾਂ ਨੂੰ, ਪੰਜਾਬ ਦਿਆਂ ਨੂੰ ਕਦੀ ਨਸ਼ੇੜੀ ਬੜਾ ਕੁਝ ਕਿਹਾ ਜਾਂਦਾ ਸੀ, ਉੜਤਾ ਪੰਜਾਬ ਤੱਕ ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਕਹਿ ਤਾ, ਪਰ ਇੱਥੇ ਤਾਂ ਨੌਜਵਾਨਾਂ ਨੇ ਕਹਿੰਦੇ ਦਰਿਆਵਾਂ ਦੇ ਬੰਨ੍ਹ ਮੋੜਤੇ ਨੇ।
ਪੰਜਾਬ ਨਾਲ ਹਮੇਸ਼ਾ ਹੀ ਵਿਤਕਰਾ ਕੀਤਾ ਜਾਂਦਾ, ਪੰਜਾਬ ਦੀ ਨੌਜਵਾਨੀ ਨਾਲ ਵਿਤਕਰਾ ਕੀਤਾ ਜਾਂਦਾ। ਇਹੋ ਹੀ ਪੰਜਾਬ ਪੁਲਿਸ ਨੌਜਵਾਨਾਂ ਦੇ ਚਲਾਨ ਕੱਟਦੀ ਸੀ ਟਰੈਕਟਰਾਂ ਦੇ ਵੀ ਇਹਨਾਂ ਵੱਡੇ ਵੱਡੇ ਟਾਇਰ ਪਾ ਲਏ ਆ, ਵੱਡੇ ਵੱਡੇ 4x4 tractor ਆ। ਉਹ ਅੱਜ 4x4 tractor ਬੰਨ੍ਹ ਬੰਨ੍ਹਣ 'ਚ ਕਾਮਯਾਬ ਆਏ ਆ। ਜਦੋਂ ਸਰਕਾਰ ਫੇਲ ਹੋਈ ਆ, ਸਰਕਾਰ ਕੋਲੋਂ ਬੰਨ੍ਹ ਨਹੀਂ ਬੱਝੇ, ਇਹਨਾਂ 4x4 ਟਰੈਕਟਰਾਂ ਨੇ ਅੱਗੇ ਹੋ ਕੇ ਦਰਿਆਵਾਂ ਦੇ ਮੂੰਹ ਮੋੜੇ ਨੇ। ਇਸ ਕਰਕੇ ਨੌਜਵਾਨੀ ਹਮੇਸ਼ਾ ਹੀ ਜਿੱਤਦੀ ਆਈ ਆ। 550 ਸਾਲ ਦਾ ਇਤਿਹਾਸ ਆ ਆਪਣਾ, ਹਮੇਸ਼ਾ ਜਿੱਤਾਂ ਪ੍ਰਾਪਤ ਕੀਤੀਆਂ। ਐਤਕੀ ਵੀ ਇਹਨਾਂ ਨੌਜਵਾਨਾਂ ਨੇ ਹੜ੍ਹਾਂ ਦੇ ਪਰੇ ਨੂੰ ਮੂੰਹ ਮੋੜ ਕੇ ਜਿੱਤਾਂ ਪ੍ਰਾਪਤ ਕੀਤੀਆਂ। ਜਿੱਥੇ ਕੋਈ ਨਹੀਂ ਪਹੁੰਚਿਆ, ਉੱਥੇ ਇਹਨਾਂ ਦੇ ਟਰਾਲੀਆਂ ਟਰੈਕਟਰ ਪਹੁੰਚੇ ਨੇ, ਰਾਸ਼ਨ ਵੰਡ ਕੇ ਗਏ ਨੇ। ਜਿੱਥੇ ਆਪਾਂ ਖਲੋਤੇ, ਇੱਥੇ 20-20 ਫੁੱਟ ਪਾਣੀ ਸੀ। ਇੱਥੋਂ ਨੌਜਵਾਨਾਂ ਨੇ ਡੇਰਿਆਂ ਤੋਂ ਲੋਕ ਕੱਢ ਕੇ ਖੜੇ ਨੇ, ਕਿਸੇ ਨੇ ਤਰ ਕੇ, ਕਿਸੇ ਨੇ ਕਿਸ਼ਤੀ ਰਾਹੀਂ ਵੀ ਲੋਕਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ।
ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਸਿਰਫ ਹਲੇ ਮਹੀਨਾ ਡੇਢ ਮਹੀਨਾ ਹੋਇਆ ਸਟੈਂਡ ਹੋਈ ਹੈ ਪੰਜਾਬ ਦੇ ਵਿੱਚ ਨਵੀਂ ਜਥੇ ਬਣੀ ਆ, ਪਰ ਐਡਾ ਵੱਡਾ ਉਪਰਾਲਾ ਕਰ ਲੈਣਾ, ਤੁਹਾਡੀ ਵੀ ਉਮਰ ਦੀ ਗੱਲ ਕਰੀਏ ਤੇ ਬਹੁਤ ਘੱਟ ਤਜਰਬੇ ਦੇ ਵਿੱਚ ਇੰਨੇ ਲੋਕ ਇਕੱਠੇ ਕਰ ਲੈਣੇ, ਨੌਜਵਾਨਾਂ ਨੂੰ ਇਕੱਠੇ ਕਰ ਲੈਣਾ, ਫਿਰ ਸੇਵਾ ਸਭ ਤੋਂ ਵੱਡੀ ਵੀ ਹੁਣ ਤੱਕ ਤੁਸੀਂ ਦੱਸ ਰਹੇ ਹੋ ਸੈਂਕੜੇ ਕਿੱਲੇ ਜ਼ਮੀਨ ਜਿਹੜੀ ਉਹ ਵਾਹੀਯੋਗ ਬਣਾ ਦਿੱਤੀ ਗਈ ਆ, ਰਾਸ਼ਨ ਵੀ ਉਦੋਂ ਦਾ ਵੰਡ ਰਹੇ ਹੋ ਜੀ।
ਬਿਲਕੁਲ ਜੀ ਮੱਲਾ ਸਾਹਿਬ, ਜਿਹੜਾ ਸਾਡੇ 12 ਜ਼ਿਲ੍ਹਿਆਂ 'ਚ ਲੋਕ ਜੁੜੇ ਨੇ ਲਗਭਗ, ਉਹਨਾਂ ਦੇ ਸਮਰਥਨ ਨਾਲ, ਉਹ ਭਾਵੇਂ ਜਲੰਧਰ ਹੋਵੇ, ਭਾਵੇਂ ਉੱਥੇ ਮਾਲਵੇ 'ਚ ਜ਼ਿਲ੍ਹੇ ਹੋਣ, ਸਾਰੇ ਜ਼ਿਲ੍ਹਿਆਂ 'ਚ, ਮੋਗਾ ਹੋਵੇ, ਸਾਰੇ ਜ਼ਿਲ੍ਹਿਆਂ 'ਚੋਂ ਰਸਦ ਆ ਰਹੀ ਆ, ਇਹ ਟਰੈਕਟਰ ਆ ਰਹੇ ਨੇ, ਹੋਰ ਰਸਦਾਂ ਆ ਰਹੀਆਂ ਨੇ ਵੰਡਣ ਨੂੰ। 12 ਜ਼ਿਲ੍ਹਿਆਂ ਦੇ ਲੋਕ ਜੁੜੇ ਸਨ। ਜਿਹੜੀ ਗੱਲ ਰਹਿ ਗਈ ਵੀ ਛੋਟੀ ਉਮਰ ਦੇ ਵਿੱਚ, ਅੱਜ ਦੇ ਨਹੀਂ, 16 ਸਾਲ ਹੋ ਗਏ ਲਗਾਤਾਰ ਰਹਿਣ ਡੇ ਆ, ਲਗਾਤਾਰ ਜਥੇਬੰਦੀਆਂ 'ਚ ਕੰਮ ਕਰਨ ਡੇ ਆ। ਹੁਣ ਆਣ ਕੇ ਇੱਥੇ ਆਪਦੀ ਸਾਨੂੰ ਲੋੜ ਮੁਤਾਬਕ ਹੋਈ ਵੀ ਆਪਦੀ ਜਥੇਬੰਦੀ ਬਣਾ ਲੈਣੀ ਚਾਹੀਦੀ ਹੈ। ਲਗਾਤਾਰ ਇਹਨਾਂ ਲੋਕ ਜਿਹੜੇ ਨੇ ਉਹ ਜੁੜੇ ਹੀ ਰਹੇ ਨੇ। ਅਸੀਂ ਜਥੇਬੰਦੀ ਦਾ ਝੰਡਾ ਬਦਲਿਆ, ਨਾ ਕੋਈ ਜ਼ਿਲ੍ਹਿਆਂ 'ਚੋਂ ਹਿੱਲਿਆ ਤੇ ਨਾ ਕੋਈ ਬਲਾਕਾਂ 'ਚੋਂ, ਨਾ ਕੋਈ ਪਿੰਡਾਂ 'ਚੋਂ ਹਿੱਲਿਆ। ਲੋਕ ਜਿਹੜੇ ਸਾਡੇ ਨਾਲ ਜੁੜੇ ਰਹੇ ਤੇ ਉਹਨਾਂ ਵੱਡੀ ਗਿਣਤੀ 'ਚ ਆਪਾਂ ਮਤਲਬ ਇਹ ਉਪਰਾਲਾ ਕਰਨ 'ਚ ਕਾਮਯਾਬ ਹੋਏ ਆ। ਹੈ ਤੇ ਲੋਕਾਂ ਦੀ ਸੇਵਾ ਸੀ, ਲੋਕਾਂ ਦਿੱਤਾ, ਜਥੇਬੰਦੀ ਨੇ ਵੰਡਤਾ। ਜਥੇਬੰਦੀ ਦੇ ਮਤਲਬ ਹੈ ਵੀ ਵਿੱਚ ਖਲੋ ਕੇ ਆਹ ਰਾਸ਼ਨ ਵੰਡਾਤਾ, ਪੈਲੀਆਂ ਪੱਧਰ ਕਰਾਤੀਆਂ, ਆਹ ਬੀ ਵੰਡ ਰਹੀ ਆ, ਖਾਦ ਵੰਡ ਰਹੀ ਆ, ਡੀਜ਼ਲ ਵੰਡ ਰਹੀ ਹੈ, ਤੇ ਲੋਕਾਂ ਦਾ ਸਮਾਨ ਹੈ, ਲੋਕਾਂ
ਇੱਕ ਪਾਸੇ ਜਿੱਥੇ ਤੁਸੀਂ ਇੰਨੀ ਸੇਵਾ ਕਰ ਰਹੇ ਹੋ, ਲੋਕਾਂ ਨੂੰ ਦਿਸ ਰਿਹਾ ਤੁਸੀਂ ਆਪਣੇ ਕੋਲੋਂ ਸਮਾਂ ਕੱਢ ਕੇ, ਤੁਹਾਡੇ ਸਾਥੀ ਜਿਹੜੇ ਆ ਉਹ ਕੀਮਤੀ ਸਮਾਂ ਕੱਢ ਰਹੇ, ਕਿਉਂਕਿ ਇਹ ਵੀ ਜ਼ਮੀਨਾਂ ਵਾਲੇ ਨੇ, ਪਰ ਦੂਜੇ ਪਾਸੇ ਕੁਝ ਲੋਕ ਤੁਹਾਡੇ ਤੇ ਸਵਾਲ ਵੀ ਚੁੱਕਦੇ ਨੇ, ਕਹਿੰਦੇ ਜਥੇਬੰਦੀਆਂ ਬਦਲ ਜਾਂਦੀਆਂ ਨੇ, ਇੱਕ ਝੰਡਾ ਫੜ ਲਿਆ, ਦੂਜਾ ਝੰਡਾ ਫੜ ਲਿਆ, ਤੀਜਾ ਝੰਡਾ ਫੜ ਲਿਆ ਪਲਵਿੰਦਰ ਸਿੰਘ ਮਾਹਲ ਹੋਣਾਂ ਨੇ, ਕਈ ਪੈਸਿਆਂ ਦੇ ਇਲਜ਼ਾਮ ਵੀ ਤੁਹਾਡੇ ਤੇ ਲਗਾ ਰਹੇ ਨੇ।
ਉਹ ਪਹਾੜੇ ਦੇ ਟੱਟੂ ਆ, ਸਰਕਾਰ ਦੇ ਪੱਖ 'ਚ ਭੁਗਤ ਰਹੇ ਨੇ। ਆਪਣੇ ਆਪ ਨੂੰ ਜਥੇਬੰਦੀਆਂ ਦੇ ਆਗੂ ਕਹਿਣਾ ਤੇ ਭੁਗਤਣਾ ਸਰਕਾਰ ਵਾਲੇ ਪਾਸੇ, ਕਿਸਾਨ ਆਗੂਆਂ ਤੇ ਸਵਾਲ ਉਠਾਉਣੇ। ਜਿਹਦੀ ਉਹ ਬੀਬੀ ਦੀ ਗੱਲ ਕਰਨ ਡੇ ਆ ਨਾ, ਉਹਨੂੰ ਬੀਬੀ ਨੂੰ ਪੁੱਛੋ ਵੀ ਕੁੱਕੜਾਂ ਵਾਲੇ ਰੈਲੀ ਦੇ ਵਿੱਚ ਤੂੰ 10,000 ਦਾ ਕਹਿੰਦੀ ਸੀ ਮੈਂ ਕੱਲੀ ਇਕੱਠ ਕਰੂੰਗੀ ਤੇ ਚਾਨਣੀਆਂ ਵੇਖ ਕੇ ਰੋਨੀ ਹਾਂ। ਉਦੋਂ ਮਾਹਲ ਹੁਣਾਂ ਦੀ ਜਥੇਬੰਦੀ ਨੇ ਆਣ ਕੇ ਜਿਹੜਾ ਤੇਰਾ ਪੰਡਾਲ ਭਰਿਆ ਸੀ, ਭੁੱਲ ਨਹੀਂ ਜਾਈਦਾ ਹੁੰਦਾ, ਹਰੇਕ ਗੱਲਾਂ ਯਾਦ ਰੱਖੀ ਦੀਆਂ ਹੁੰਦੀਆਂ ਵਾ। ਤੇ ਇਲਜ਼ਾਮ ਤੇ ਲਾਈ ਜਾਂਦੇ ਨੇ ਲੋਕ, ਜਿਹੜਾ ਹੋਵੇ ਸਰਕਾਰ ਦਾ ਬੰਦਾ, ਅਸੀਂ ਸਰਕਾਰ ਦੇ ਵਿਰੁੱਧ ਚੱਲਣਾ ਮਾਹਲਾ ਸਾਹਿਬ, ਭਾਵੇਂ ਜਿਹੜੀ ਮਰਜ਼ੀ 27 'ਚ ਵੀ ਸਰਕਾਰ ਆ ਜੇ, ਉਹਦੇ ਵਿਰੁੱਧ ਭੁਗਤਾਂਗੇ। ਇੱਥੇ ਅਕਾਲੀਆਂ ਦੇ ਆਏ, ਅਕਾਲੀਆਂ ਵੀ ਸਾਡੇ ਤੇ ਪਰਚੇ ਕੀਤੇ, ਕਾਂਗਰਸੀਆਂ ਵੀ ਪਰਚੇ ਕੀਤੇ, ਆਪ ਵਾਲਿਆਂ ਵੀ ਪਰਚੇ ਕੀਤੇ। ਜਿਹੜੀ ਮਰਜ਼ੀ ਸਰਕਾਰ ਆ ਜੇ, ਉਹਦੇ ਵਿਰੁੱਧ ਭੁਗਤਾਂਗੇ। ਤੁਸੀਂ ਧੱਕਾਸ਼ਾਹੀ ਕਰਨੀ ਆ, ਅਸੀਂ ਧੱਕਾਸ਼ਾਹੀ ਹੋਣ ਨਹੀਂ ਦੇਣੀ। ਤੁਹਾਡੀ ਬੀਬੀ ਦੀ ਗੱਲ ਆ, ਜਿਹੜਾ ਰਾਜੇ ਸਾਂਸੀ ਹਲਕੇ ਦੇ ਵਿੱਚ ਹਾਹਾਕਾਰ।
ਚਲੋ ਇਹ ਕਿਤੇ ਬਾਅਦ ਚ ਗੱਲ ਕਰਾਂਗੇ। ਗੱਲ ਕਰ ਰਹੇ ਹਾਂ ਟਰੈਕਟਰਾਂ ਦੀ। ਤੇ ਹੁਣ ਕੀ ਲੱਗਦਾ ਤੁਹਾਨੂੰ ਵੀ ਕਿੰਨਾ ਕੁ ਚਿਰ ਸੇਵਾ ਜਿਹੜੀ ਕਰਨੀ ਪਊਗੀ? ਇਹ ਜਿਹੜੇ ਕਿਸਾਨ ਨੇ, ਹੋਰ ਕਿੰਨਾ ਸਮਾਂ ਲੱਗੂਗਾ ਇਹਨਾਂ ਨੂੰ ਆਪਣੀ ਸਿਰ ਚੁੱਕਦਿਆਂ, ਇਹਨਾਂ ਨੂੰ ਜ਼ਮੀਨਾਂ ਨੂੰ ਵਾਹੀਯੋਗ ਬਣਾਉਂਦਿਆਂ, ਕਿੰਨਾ ਕੁ ਚਿਰ ਜਿਹੜਾ ਕਿਸਾਨ ਹੋਰ ਮਿਹਨਤ ਕਰਨੀ ਪਊਗੀ?
ਇਹ ਤੇ ਮਹੀਨਾ ਇੱਕ ਸਾਡੀ ਜਥੇਬੰਦੀ ਵੱਲੋਂ ਇਹ ਜਿਹੜਾ ਉਪਰਾਲਾ ਸੇਵਾ ਦਾ ਇਹ ਚਲਾਇਆ ਜਾਣਾ। ਮਹੀਨੇ ਦੇ ਇੱਕ ਅੰਦਰ ਜਿਹੜੀਆਂ ਕਣਕਾਂ ਇਹ ਕਿਸਾਨਾਂ ਨੂੰ ਬੀਜ ਕੇ ਦਿੱਤੀਆਂ ਜਾਣੀਆਂ ਤੇ ਪੈਲੀਆਂ ਪੱਧਰ ਕੀਤੀਆਂ ਜਾਣੀਆਂ। ਆਹ ਪਰਸੋਂ ਦਾ ਮੋਰਚਾ ਇੱਥੇ ਲੱਗਾ ਵਾ ਤੇ ਵੇਖੋ ਕਿੰਨੀ ਕੁ ਮਿੱਟੀ ਜਿਹੜੀ ਧੂਈ ਗਈ ਆ। ਇਸ ਕਰਕੇ ਬਹੁਤ ਹੀ ਹੌਸਲੇ ਨਾਲ ਇਹ ਕਈ ਕੰਮ ਆ, ਬਿਲਕੁਲ ਹੌਸਲੇ ਨਾਲ। ਜਿਹੜਾ ਦਰਿਆਓਂ ਪਾਰ ਆ, ਉੱਥੇ ਬਹੁਤ ਜ਼ਿਆਦਾ ਰੇਤਾ ਵਾ, ਉੱਥੇ ਵੀ ਟਰੈਕਟਰ ਪਹਿਲੋਂ ਲੀਹਾਂ ਬਣਾ ਬਣਾ ਕੇ ਹੌਸਲੇ ਨਾਲ ਚੱਲ ਰਹੇ ਆ। ਮਹੀਨੇ ਦਾ ਪੂਰਾ ਪ੍ਰੋਜੈਕਟ ਆ। ਹਰੇਕ ਕਿਸਾਨ ਨੂੰ ਜਿੱਥੋਂ ਤੱਕ ਵੀ ਆਵਾਜ਼ ਜਾਂਦੀ ਹੈ, ਜੇ ਸਾਡੇ ਕੋਲ ਨਹੀਂ ਕਿਸਾਨ ਦਾ ਨਾਂ ਲਿਖਿਆ ਗਿਆ, ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦੇ ਹਾਂ ਵੀ ਉਹ ਕਿਸਾਨ ਸਾਨੂੰ ਆਣ ਕੇ ਦੱਸੇ ਵੀ ਸਾਡੀ ਪੈਲੀ 'ਚ ਰੇਤਾ ਚੜ੍ਹ ਗਈ ਆ ਜਾਂ ਸਾਨੂੰ ਖਾਦ ਬੀਜ ਦੀ ਲੋੜ ਆ। ਨਿੱਕਾ ਕਿਸਾਨ ਆ, 5 ਏਕੜ ਤੱਕ ਉਹਨੂੰ ਮੁਹੱਈਆ ਕਰਵਾਵਾਂਗੇ। ਲੋਕਾਂ ਦਾ ਵਾ, ਲੋਕਾਂ ਦੇ ਸਹੀ ਤਰੀਕੇ ਨਾਲ ਵੰਡਿਆ ਜਾਵੇ। 10-10 ਰੁਪਏ ਲੋਕ ਇਕੱਠੇ ਕਰਕੇ ਤੇ ਲੋਕੀ ਇੱਥੇ ਮਦਦ ਕਰ ਰਹੇ ਨੇ। ਸਾਡਾ ਇਹ ਉਪਰਾਲਾ ਵੀ ਬਿਲਕੁਲ ਜਿਹੜੀ ਇਹ ਰਾਸ਼ਨ ਆ, ਰਸਦ ਆ, ਖਾਦ ਬੀਜ ਆ, ਬਿਲਕੁਲ ਸਹੀ ਹੱਥਾਂ 'ਚ ਜਾਵੇ ਤੇ ਉਹਨੂੰ ਫਲ ਮਿਲੇ। ਗਰੀਬ ਦਾ ਮੂੰਹ ਤੇ ਗੁਰੂ ਨਾਨਕ ਦੀ ਗੋਲਕ ਆ। ਇਸੇ ਕਰਕੇ ਜਿਹੜੇ ਇਹ ਨਹੀਂ ਆ ਵੀ ਇਹ ਆ ਰਿਹਾ ਉਧਰੋਂ ਤੇ ਅੱਖਾਂ ਮੀਟ ਕੇ ਵੰਡੀ ਜਾ ਰਹੇ ਨੇ। ਪਹਿਲੋਂ ਆਪਾਂ ਨਾਂ ਲਿਖਦੇ ਆ, ਮੁੜ ਕੇ ਕਮੇਟੀ ਘੱਲਦੇ ਆ, ਉਹਦੀ ਪੜਤਾਲ ਕਰਦੇ ਆ ਵੀ ਵਾਕਈ ਗਰੀਬ ਕਿਸਾਨ ਆ। 2-4 ਕਿੱਲੇ ਵਾਲਾ ਕਿਸਾਨ ਆ ਜਿਹਦੀ ਕਰ ਰਹੇ ਆ। 2-4 ਕਿੱਲੇ ਵਾਲਾ ਕਿਸਾਨ ਕਦੀ ਵੀ ਪੈਲੀ ਆਪਣੀ ਨਹੀਂ ਪੱਧਰ ਕਰ ਸਕਦਾ। ਆਪਾਂ ਨੂੰ ਪਤਾ ਵੀ ਉਹਦੇ ਹਾਲਾਤ ਜਿਹੜੇ ਘਰ ਦੇ ਆਰਥਿਕ ਤੌਰ ਤੇ।
ਅਕਸਰ ਹੀ ਜਿੱਥੋਂ ਤੱਕ ਮੈਂ ਜਾਣਦਾ, ਜਦੋਂ ਦੀ ਜਥੇਬੰਦੀਆਂ ਨਾਲ ਜੁੜੇ ਤੁਸੀਂ, ਅਕਸਰ ਐਸਸੀ ਭਾਈਚਾਰੇ ਦੀ, ਗਰੀਬ ਭਾਈਚਾਰੇ ਦੀ ਹਮੇਸ਼ਾ ਆਵਾਜ਼ ਬਣਦੇ ਰਹੇ ਹੋ। ਇਸ ਵਾਰ ਬਹੁਤ ਸਾਰੇ ਲੋਕਾਂ ਨੇ ਉਹਨਾਂ ਦੇ ਉੱਤੇ ਸਵਾਲ ਵੀ ਚੁੱਕੇ ਨੇ, ਇਹ ਰਾਸ਼ਨ ਇਕੱਠਾ ਕਰ ਗਏ ਨੇ, ਇਹ ਘਰ ਭਰ ਗਏ ਨੇ। ਤੁਸੀਂ ਗੱਗੋਮਾਹਲ ਏਰੀਏ ਦੇ ਹੋ, ਤੁਹਾਡੇ ਏਰੀਏ 'ਚ ਵੀ ਕਾਫੀ ਆਫਤ ਆਈ ਆ, ਕੋਈ ਇਦਾਂ ਦੀ ਚੀਜ਼ਾਂ ਸਾਹਮਣੇ ਆਈਆਂ?
ਮਾਹਲਾ ਸਾਹਿਬ, ਜਦੋਂ ਲੰਗਰ ਹੋਵੇ, ਪਹਿਲੀ ਗੱਲ ਹੈ, ਕੋਈ ਮੇਰਾ ਭਰਾ ਜਿਹੜੇ ਵੰਡਣ ਆ ਰਹੇ ਆ, ਕੋਈ ਬਾਹਰੋਂ ਅੰਦਰੋਂ, ਉਹਨਾਂ ਦਾ ਆਪਦੇ ਇਲਾਕੇ ਵੱਲੋਂ, ਆਪਦੀ ਜਥੇਬੰਦੀ ਵੱਲੋਂ ਧੰਨਵਾਦ ਕਰਦੇ ਆ। ਗਰੀਬ ਜਦੋਂ ਕਿਸਾਨ ਮਰਿਆ, ਗਰੀਬ ਨੇ ਕਿਸਾਨ ਦੇ ਖੇਤ 'ਚ ਕੰਮ ਕਰਨਾ ਸੀ, ਉਹਨੂੰ ਦਿਹਾੜੀ ਨਹੀਂ ਮਿਲੀ, ਉਹਨੂੰ ਕੰਮ ਨਹੀਂ ਮਿਲਿਆ, ਉਹਦੇ ਘਰੇ ਰਾਸ਼ਨ ਨਹੀਂ। ਜਿਹੜਾ ਮਜ਼ਦੂਰ ਆ, ਉਹ ਉਹੋ ਹੀ ਕਮਾਉਂਦਾ ਤੇ ਉਹੋ ਹੀ ਖਾਂਦਾ ਵਾ। ਜਿੰਨਾ ਚਿਰ ਹੜ੍ਹ ਆਏ ਰਹੇ, ਉਹਦੇ ਘਰ ਦੇ ਵਿੱਚ ਸਾਰਾ ਸਮਾਨ ਮੁੱਕ ਗਿਆ ਤੇ ਉਹਨੂੰ ਉਹਦੀ ਮਜਬੂਰੀ ਸੀ ਸੜਕਾਂ ਤੇ ਆਉਣ ਦੀ, ਸਮਾਨ ਲੈਣ ਦੀ, ਉਹਦੇ ਘਰ 'ਚ ਕੁਝ ਨਹੀਂ, ਉਹਦੇ ਬੱਚੇ ਭੁੱਖੇ। ਇਸ ਕਰਕੇ ਇਹੋ ਜਿਹਾ ਪ੍ਰੋਪਗੈਂਡਾ ਨਹੀਂ ਹੋਣਾ ਚਾਹੀਦਾ। ਆਪਣੇ ਜਿਹੜਾ ਦਸਵੇਂ ਪਾਤਸ਼ਾਹ ਵਾ, ਉਹਨੇ ਜਾਤ ਪਾਤ ਤੋਂ ਆਪਾਂ ਨੂੰ ਦੂਰ ਕੀਤਾ ਵਾ। ਇਹੋ ਜਿਹੀ ਗੱਲ ਕਦੀ ਨਹੀਂ ਹੋਣੀ ਚਾਹੀਦੀ ਵੀ ਫਲਾਣੇ ਨੇ ਸਮਾਨ ਕਰ ਲਿਆ। ਆਪਣਾ ਸਿਰਫ ਸੇਵਾ ਵੱਲ ਧਿਆਨ ਚਾਹੀਦਾ। ਜੇ ਆਪਾਂ ਨੇਚਾ ਨਾਲ ਸੇਵਾ ਕਰਦੇ ਰਹੇ, ਉਹਦਾ ਫਲ ਮਿਲੂਗਾ। ਸਾਡੀ ਜਥੇਬੰਦੀ ਵੱਲੋਂ ਗਰੀਬਾਂ ਦੀ ਐਸਸੀ ਭਾਈਚਾਰੇ ਦੀ ਬਹੁਤ ਮਦਦ ਕੀਤੀ ਜਾ ਰਹੀ ਆ। ਆਪਾਂ ਤੇ ਦਾਨੀ ਸੱਜਣਾਂ ਨੂੰ ਕਿਹਾ, ਜਿਹੜੀ NGO ਸਾਡੇ ਨਾਲ ਜੁੜੀਆਂ, ਆਪਾਂ ਸ਼ਨਾਖਤ ਕਰਕੇ ਦਿੱਤੀ ਵੀ ਇਹਨਾਂ ਇਹਨਾਂ ਦੇ ਘਰ ਵੀ ਬਣਾ ਕੇ ਦਿਓ। ਇਹ ਜਿਹੜੇ ਲੋਕ ਨੇ, ਅਗਾੜੀ ਸਿਆਲ ਆ ਰਿਹਾ ਨੇ, ਪਾਣੀ ਨੇ ਘਰ ਢਾਹ ਤੇ ਨੇ, ਸਿਆਲ ਕੱਟਣਾ ਇਹਨਾਂ ਨੂੰ ਔਖਾ ਹੋ ਜਾਣਾ। ਉਹਨਾਂ ਨੇ ਸਾਨੂੰ ਪ੍ਰਣ ਵੀ ਕੀਤਾ ਵੀ ਅਸੀਂ 15 ਤਰੀਕ ਤੋਂ ਬਾਅਦ ਆਣ ਕੇ ਸਾਰੇ ਗਰੀਬਾਂ ਦੇ ਘਰ ਵੀ ਬਣਾ ਕੇ ਦੇਵਾਂਗੇ। ਸਾਡੇ ਵੱਲੋਂ ਇਹ ਵੀ ਉਪਰਾਲਾ ਕੀਤਾ ਜਾਂਦਾ ਵੀ ਜਿਹੜਾ ਛੋਟਾ ਕਿਸਾਨ ਆ ਜਾਂ ਗਰੀਬ ਆ, ਮਜ਼ਦੂਰ ਆ, ਜੇ ਕਿਸੇ ਧੀ ਦਾ ਵਿਆਹ ਨਹੀਂ ਹੋ ਰਿਹਾ, ਉਧਰ ਵੀ NGO ਘੱਲ ਰਹੇ ਆ ਵੀ ਉਹ ਧੀਆਂ ਦਾ ਵਿਆਹ ਵੀ ਕਰਾਇਆ ਜਾਵੇ। ਹੜ੍ਹ ਦੇ ਕਾਰਨ ਕੋਈ ਵੀ ਮਤਲਬ ਸਮੱਸਿਆ ਤੇ ਆਪਾਂ ਨੂੰ ਬਹੁਤ ਆ, ਸਾਰਿਆਂ ਨੂੰ ਬਹੁਤ ਸਮੱਸਿਆ ਆਈ ਆ, ਪਰ ਹੜ੍ਹ ਦੇ ਤਰੀਕੇ ਨਾਲ ਕਿਸੇ ਦੀਆਂ ਖੁਸ਼ੀਆਂ ਨਾ ਘਾਣ ਹੋਵੇ। ਇਸ ਕਰਕੇ ਮਜ਼ਦੂਰਾਂ ਦੇ ਹੱਕ 'ਚ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਥੇਬੰਦੀ ਖਲੋਂਦੀ ਆਈ ਆ, ਹਮੇਸ਼ਾ ਖਲੋਂਦੀ ਰਹੂਗੀ।
ਜਿੱਥੇ ਮੈਂ ਗੱਲ ਦੇਖੀ ਵੀ ਆਫਤ ਲੋਕਾਂ ਦੇ ਘਰਾਂ ਤੱਕ ਪਹੁੰਚੀ, ਗਰੀਬਾਂ ਦੇ, ਮਜ਼ਦੂਰਾਂ ਦੇ, ਤੁਹਾਡਾ ਘਰ ਵੀ ਜਿਹੜਾ ਗੱਗੋਮਾਹਲ ਦੇ ਵਿੱਚ ਆ, ਤੁਹਾਡੀ ਵੀ ਜਿਹੜੀ 8-7 ਕਿੱਲੇ ਜ਼ਮੀਨ ਹੈਗੀ ਸੀ, ਝੋਨਾ ਸੀ, ਉਹ ਪੂਰੇ ਦਾ ਪੂਰਾ ਜਿਹੜਾ ਖਰਾਬ ਹੋ ਗਿਆ। ਫਿਰ ਲੋਕਾਂ ਦੀ ਸੇਵਾ ਵਿੱਚ ਲੱਗੇ ਹੋਏ, ਆਪਣੇ ਝੋਨੇ ਵੱਲ ਤੇ ਵੇਖਿਆ ਨਹੀਂ, ਉਹ ਹੱਲੇ ਵੀ ਖੇਤਾਂ ਦੇ ਵਿੱਚ ਉੱਦਾਂ ਹੀ ਰੁਲਦਾ ਪਿਆ।
ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਸਾਡੇ ਲਈ ਪਰਿਵਾਰ ਵਾਰ ਗਿਆ ਤੇ ਸਾਡਾ ਤੇ ਝੋਨਾ ਹੀ ਮਰਿਆ। ਸਾਡੀ ਡਿਊਟੀ ਬਣਦੀ ਆ ਵੀ ਜਿੱਥੇ ਵੀ ਕੋਈ ਦੁਖੀਆ ਵਾ, ਜਿਹੜਾ ਵੀ ਕੋਈ ਗਰੀਬ ਆ, ਉਹਦੇ ਤੱਕ ਮਦਦ ਪਹੁੰਚਾਈ ਜਾਵੇ। ਆਪਣੀ ਮਦਦ ਛੋਟੀ ਆ, ਲੋਕਾਂ ਦੀ ਮੁਸ਼ਕਲ ਜਿਹੜੀ ਵੱਡੀ ਆ।
ਸੋ ਧੰਨਵਾਦ। ਇਹ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦੇ ਸੂਬਾ ਪ੍ਰਧਾਨ ਪਲਵਿੰਦਰ ਸਿੰਘ ਮਾਹਲ, ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਇਕਜੁੱਟ ਹੋ ਕੇ ਜਿਹੜਾ ਇਸ ਸੇਵਾ ਦੇ ਵਿੱਚ ਲੱਗੇ ਹੋਏ ਹਾਂ। ਕਾਫੀ ਜ਼ਮੀਨਾਂ ਜਿਹੜੀਆਂ ਵਾਹੀ ਦੇ ਯੋਗ ਬਣਾਉਣ ਦੇ ਵਿੱਚ ਉਹ ਕਾਮਯਾਬ ਹੋਏ ਨੇ। ਅੱਗੇ ਵੀ ਉਹਨਾਂ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਉਹਨਾਂ ਦਾ ਦੂਜੇ ਪਾਸੇ ਇਹ ਵੀ ਕਹਿਣਾ ਕਿ ਜੇ ਕੋਈ ਸੇਵਾ ਕਰ ਰਿਹਾ ਤੇ ਕਿਸੇ ਤਰ੍ਹਾਂ ਦਾ ਮਤਭੇਦ ਨਾ ਰੱਖੇ ਕਿ ਕੋਈ ਰਾਸ਼ਨ ਇਕੱਠਾ ਕਰ ਗਿਆ, ਕੋਈ ਖਾਦ ਇਕੱਠੀ ਕਰ ਗਿਆ ਜਾਂ ਕੋਈ ਹੋਰ ਇਕੱਠਾ ਕਰ ਗਿਆ। ਉਹਨਾਂ ਦਾ ਕਹਿਣਾ ਕਿ ਜਿੰਨਾ ਚਿਰ ਕਿਸਾਨਾਂ ਦੀ ਜ਼ਮੀਨ ਦੇ ਵਿੱਚ ਕਣਕ ਨਹੀਂ ਉੱਗ ਜਾਂਦੀ, ਉਹਨਾਂ ਨੂੰ ਬੀ ਪ੍ਰੋਵਾਈਡ ਕੀਤਾ ਜਾਊਗਾ, ਉਹਨਾਂ ਨੂੰ ਖਾਦਾਂ ਦਿੱਤੀਆਂ ਜਾਣਗੀਆਂ, ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੋਗੀ, ਕਿਸਾਨਾਂ ਦੀ ਹਰ ਜ਼ਰੂਰਤ ਜਿਹੜੀ ਆ ਉਹ ਪੂਰੀ ਕੀਤੀ ਜਾਵੇਗੀ।